ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਖੋਸਾ ਪਾਂਡੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਏ ਸਵਾਏ ਨਗ ਦੀ ਵੀਡੀਓ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂਜੀ, ਪਿੰਡ ਆਪਣਾ ਖੋਸਾ ਪਾਂਡੋ।
ਠੀਕ ਆ ਜੀ, ਜ਼ਿਲ੍ਹਾ ਤਹਿਸੀਲ ਜੀ?
ਜ਼ਿਲ੍ਹਾ ਮੋਗਾ।
ਤਹਿਸੀਲ ਵੀ ਮੋਗਾ ਹੀ ਆ। ਠੀਕ ਆ ਬਾਈ, ਘਰ ਦੀ ਹੈ ਜੀ ਆਪਣੇ ਝੋਟੀ?
ਨਹੀਂ, ਆਪਣੀ ਖਰੀਦ ਆ ਜੀ।
ਖਰੀਦੀ ਵੀ ਹੈ ਜੀ।
ਠੀਕ ਹੈ।
ਠੀਕ ਆ, ਗੱਭਣ ਲਿਆਂਦੀ ਸੀਗੀ ਜੀ?
ਨਹੀਂ, ਸੂਈ ਸਾਈ ਲਿਆਂਦੀ ਹੈ।
ਸੂਈ ਸਵਾਈ ਲਿਆਂਦੀ ਸੀ। ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੇ ਨੂੰ ਅੱਜ 5 ਦਿਨ ਹੋ ਗਏ।
5 ਦਿਨ ਹੋ ਗਏ ਆ ਜੀ। ਠੀਕ ਹੈ ਜੀ, ਜੇਰ ਪ੍ਰੋਪਰ ਡਨ ਹੈ ਜੀ?
ਹਾਂ, ਜਮਾ ਓਕੇ ਆ।
ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਸੂਏ ਜੀ।
ਦੂਜੇ ਸੂਏ ਸੂਈ ਹੈ ਜੀ। ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਜੀ।
ਬੱਚਾ ਮਗਰ ਆ ਜਾਂਦਾ ਜੀ ਕੱਟਾ। ਹੁਣ ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦਾ 9 ਕਿਲੋ ਤਿਆਰ ਆ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ।
ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਜੀ?
ਓਕੇ ਓਕੇ, ਕੋਈ ਭੂਰ ਨਹੀਂ ਉਹ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹਾਂਜੀ ਹਾਂ ਹਾਂਜੀ।
ਠੀਕ ਆ ਜੀ, ਠੰਡੀ ਸੀਲ ਵੀ ਪੂਰੀ ਹੈ ਜੀ?
ਪੂਰੀ ਠੰਡੀ ਸੀਲ ਆ।
ਠੀਕ ਆ, ਕਿੰਨਾ ਕੁ ਪਾਜੂ ਵੀਰੇ ਦੁੱਧ ਜੀ?
ਦੁੱਧ ਉਹਨਾਂ ਨੇ ਤਾਂ ਆਪਾਂ ਨੂੰ ਕਹੇ 12-13 ਲੀਟਰ ਪਾਊਗੀ।
ਠੀਕ ਹੈ ਜੀ, ਅੱਗੇ ਚਲੋ ਸੇਵਾ ਦਾ।
ਹਾਂਜੀ। ਹਾਂ, ਉਹ ਤਾਂ ਸੇਵਾ ਨਾਲ ਹੈ।
ਜਿਹੜਾ ਆਪਣੇ ਘਰੇ ਤਿਆਰ ਆ ਉਹ 9 ਕਿਲੋ ਆ ਜੀ।
ਉਹ ਕਿਲੋ 9 ਕਿਲੋ ਤਿਆਰ ਜਿਹੜਾ, ਹਾਂ, ਚਵਾਈ ਕਰ।
ਉਹ ਆਪਦਾ ਕੋਈ ਵੀ ਸੱਜਣ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਤੋਂ
ਤੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਹੈ ਜੀ। ਡੇਟ ਮੁਤਾਬਕ ਦਿਨ ਹੋ ਗਿਆ ਜੀ 5 ਸੂਈ ਨੂੰ। ਬੱਚਾ ਮਗਰ ਕੱਟਾ ਜੀ। ਬਾਕੀ ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 9 ਕਿਲੋ ਆ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ 4 ਟਾਈਮ ਆਪਦੀ ਮਿਲਕਿੰਗ ਕਰ ਸਕਦਾ ਜੀ। ਮੋੜ ਲਿਆਈਂ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਕੁੰਡਾ ਸਿੰਗ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ। ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ ਛਾਂਖ ਨਹੀਂ। ਬੈਕ ਸਾਈਡ ਤੋਂ ਵੀ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਗੋਲ ਪਿੱਠ ਪੂੜਾ ਥੋੜਾ ਜਿਹਾ ਉੱਪਰਾ ਕਰਦਾ ਕਿਉਂਕਿ ਬਾਈ ਦੇ ਪਸ਼ੂ ਥੋੜੇ ਜਿਹੇ ਸਾਈਡ ਤੇ ਬੰਨੇ ਹੋਏ ਆ, ਉੱਪਰਾ ਬੰਦਾ ਘੱਟ ਆਉਂਦਾ ਕਰਕੇ ਡਰਦੀ ਆ ਜੀ। ਠੰਡੀ ਸੀਲ ਪੂਰੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ। ਚਾਰ ਹੀ ਥਣ ਆ, ਫੋਟ ਨਹੀਂ ਛਾਂਖ ਨਹੀਂ। ਬੱਚਾ ਤੁਹਾਨੂੰ ਮਗਰ ਕੱਟਾ ਮਿਲ ਜਾਣਾ। ਬਾਈ ਕਹਿੰਦਾ ਮਾਲਕਾਂ ਨੇ ਤਾਂ 12-13 ਕਿਲੋ ਕਹਿ ਕੇ ਦਿੱਤੀ ਆ, ਪਰ ਮੇਨ ਗੱਲ ਆ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ ਉਹ ਨੈਟ 9 ਕਿਲੋ ਆ। ਆਪਦੀ 2 ਟਾਈਮ 4 ਟਾਈਮ ਮਿਲਕਿੰਗ ਤੁਸੀਂ ਕਰਨੀ ਆ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ। ਡਿਮਾਂਡ ਇਹਦੀ ਜੀ?
ਡਿਮਾਂਡ ਜੀ ਇਹਦੀ ਇੱਕ ਵੀਹ।
ਹੋ ਜੂ ਲੈਸ ਜੀ?
ਕਰ ਦਾਂਗੇ ਪੰਜ।
ਠੀਕ ਆ ਜੀ, 1,20,000 ਰੁਪਈਆ ਬਾਈ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਉਹਦੇ ਚ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।